ਮਾਇਨਿੰਗ ਦੇ ਮੁੱਦੇ ਤੇ ਸਾਬਕਾ ਸੀਐਮ ਚੰਨੀ ਨੇ ਮੁੱਖ ਮੰਤਰੀ Bhagwant Mann ਨੂੰ ਘੇਰਿਆ ਹੈ, ਇਲਜ਼ਾਮ ਨਜਾਇਜ਼ ਮਾਇਨਿੰਗ ਦਾ ਲਾਇਆ ਹੈ। ਇਸ ਤੋਂ ਇਲਾਵਾ ਚੰਨੀ ਨੇ ਅਰਵਿੰਦ ਕੇਜਰੀਵਾਲ ਨੂੰ ਵੀ ਉਹਨਾਂ ਦੇ ਦਾਅਵੇ ਵਾਅਦਿਆਂ ਤੇ ਸਵਾਲ ਪੁੱਛੇ ਨੇ।
ਕੱਲ ਸ਼ਾਹਕੋਟ ਦੇ ਵਿੱਚ, ਕਿਉਂਕਿ ਅੱਜ ਕੱਲ ਇਲੈਕਸ਼ਨ ਕਮਿਸ਼ਨ ਦੇ ਅੰਡਰ ਪੁਲਿਸ ਹੈ ਤੇ ਮਾਈਨਿੰਗ ਡਿਪਾਰਟਮੈਂਟ ਹੈ, ਇਸ ਕਰਕੇ ਉਹਨਾਂ ਦੇ ਹੱਥ ਖੁੱਲੇ ਹੋਏ ਹੈ। ਪਹਿਲਾਂ ਆਮ ਆਦਮੀ ਪਾਰਟੀ ਦੇ ਲੀਡਰਾਂ ਨੇ ਬੰਨੇ ਹੋਏ ਸੀ। ਕੱਲ ਜਦੋਂ ਮਾਈਨਿੰਗ ਅਫਸਰ ਮਾਈਨਿੰਗ ਦੇ ਜਿੱਥੇ ਨਜਾਇਜ਼ ਮਾਈਨਿੰਗ ਚੱਲਦੀ ਸੀ, ਉੱਥੇ ਸ਼ਾਹਕੋਟ ਏਰੀਏ 'ਚ ਗਏ ਤਾਂ ਉੱਥੇ ਉਹਨਾਂ ਤੇ ਅਟੈਕ ਕਰ ਦਿੱਤਾ ਗਿਆ, ਗੋਲੀਆਂ ਚੱਲੀਆਂ। ਉਹਨਾਂ ਨੇ ਆਪਣੀ ਜਾਨ ਬਚਾ ਕੇ ਥਾਣੇ ਵਿੱਚ ਗਏ, ਥਾਣੇ 'ਚ ਉਹਨਾਂ ਨੇ FIR ਕੀਤੀ ਹੈ। ਇਹ ਜਿਹੜੀ ਨਜਾਇਜ਼ ਮਾਈਨਿੰਗ ਹੈ, ਮੈਂ ਮੁੱਖ ਮੰਤਰੀ ਜੀ ਤੇ ਪੁੱਛਣਾ ਚਾਹੁੰਦਾ, ਅੱਜ ਇੱਥੇ ਆਉਣਾ, ਕਿ ਕੌਣ ਹੈ ਤੁਹਾਡੇ ਬੰਦੇ ਜਿਹੜੇ ਨਜਾਇਜ਼ ਮਾਈਨਿੰਗ ਕਰਾਉਂਦੇ, ਤੁਹਾਡੇ ਐਮਐਲਏਆਂ ਦਾ ਕਿਆ ਰੋਲ ਹੈ? ਇਹ ਸਾਰਾ ਕੁਝ ਆਮ ਆਦਮੀ ਪਾਰਟੀ ਦੇ ਲੀਡਰਾਂ ਵੱਲੋਂ ਕਰਾਇਆ ਜਾ ਰਿਹਾ ਹੈ। ਔਰ ਇਹ FIR ਦੇ ਵਿੱਚ ਜਿਹੜੇ ਉਹਨਾਂ ਦੇ ਨਾਮ ਆਉਣੇ ਚਾਹੀਦੇ ਹੈ ਜਿਹੜੇ ਉੱਥੇ ਦੇ MLA ਔਰ ਇੰਚਾਰਜ ਇਹ ਮਾਈਨਿੰਗ ਨੂੰ ਕਰਾ ਰਹੇ। ਲੇਕਿਨ ਮੈਂ ਇੱਕ ਗੱਲ ਕੇਜਰੀਵਾਲ ਤੇ ਪੁੱਛਣਾ ਚਾਹੁੰਦਾ ਕਿ ਤੁਸੀਂ ਆਏ ਹੋ, ਤੁਸੀਂ ਇੱਕ ਸਾਫ਼ ਸੁਥਰਾ ਪ੍ਰਸ਼ਾਸਨ ਦੇਣ ਦਾ ਵਾਅਦਾ ਕੀਤਾ ਸੀ। ਤੁਸੀਂ ਸਾਨੂੰ ਦੱਸੋ ਕਿ ਜਲੰਧਰ ਦੇ ਵਿੱਚ ਦੜਾ ਸੱਟਾ, ਜਲੰਧਰ ਦੇ ਵਿੱਚ ਲਾਟਰੀ ਸਿਸਟਮ, ਜਲੰਧਰ ਦੇ ਵਿੱਚ ਨਸ਼ੇ ਦਾ ਕਾਰੋਬਾਰ ਕੌਣ ਚਲਾ ਰਿਹਾ ਹੈ? ਪਹਿਲਾਂ ਸ਼ੀਤਲ ਅੰਗੁਰਾਲ ਤੇ ਰਿੰਕੂ ਨੇ ਇੱਥੇ ਪੂਰੀ ਲੁੱਟ ਪਾਈ, ਹੁਣ ਤੁਹਾਡਾ ਰਮਨ ਅਰੋੜਾ ਇਹ ਸਾਰੇ ਕੰਮ ਦੇ ਵਿੱਚ ਹੈ। ਮੈਂ ਤੁਹਾਨੂੰ ਇਹ ਬੇਨਤੀ ਕਰਦਾ, ਜੇ ਤੁਸੀਂ ਆਏ ਹੈ ਤਾਂ ਇੱਥੇ ਜਿਹੜੀਆਂ ਚੈਨ ਸਨੈਚਿੰਗ ਹੋ ਰਹੀਆਂ, ਇੱਥੇ ਜਿਹੜਾ ਗੁੰਡਾਗਰਦੀ ਹੋ ਰਹੀ ਹੈ, ਇੱਥੇ ਜਿਹੜੀਆਂ ਫਿਰੌਤੀਆਂ ਮੰਗੀਆਂ ਜਲੰਧਰ 'ਚ, ਉਹਦਾ ਵੀ ਜਵਾਬ ਦੇ ਕੇ ਜਾਇਓ।